ਵੱਡੀ ਖਬਰ ਹੈ ਜਿਹੜੀ ਉਹ ਕਿਸਾਨਾਂ ਦੇ ਨਾਲ ਰਿਲੇਟਡ ਹੈ ਕਿ ਚੰਡੀਗੜ੍ਹ ਦੇ ਵਿੱਚ ਕੌਮੀ ਪੱਧਰ ਦੀ ਕਾਨਫਰੰਸ ਕੀਤੀ ਗਈ। ਵੱਖੋ ਵੱਖਰੇ ਜਿਹੜੇ ਨੇ ਕਿਸਾਨ ਨੇਤਾ ਉੱਥੇ ਪਹੁੰਚੇ, ਪਰ ਕਿਹੜੀਆਂ-ਕਿਹੜੀਆਂ ਗੱਲਾਂ ਤੇ ਵਿਚਾਰ ਚਰਚਾ ਕੀਤੀ ਗਈ ਜਾਂ ਕੀ ਕੀ ਉੱਥੇ ਸਵਾਲ ਜਵਾਬ ਉੱਠੇ ਨੇ, ਇਸ ਬਾਰੇ ਸਾਨੂੰ ਸਿੱਧੂ ਸਾਹਿਬ ਵੱਧ ਜਾਣਕਾਰੀ ਦੇਣਗੇ। ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ?
ਨਵਦੀਪ, ਬਹੁਤ ਅਹਿਮ ਇਸ਼ੂ ਹੈ ਜਿਸ ਮੁੱਦੇ ਦਾ ਤੁਸੀਂ ਸਵਾਲ ਲੈ ਰਹੇ ਹੋ। ਪਹਿਲਾਂ ਤਾਂ ਇਹ ਗੱਲ ਹੈ ਕਿ ਵੀ ਕੌਮੀ ਪੱਧਰ ਤੇ ਸ਼ਾਇਦ ਇਸ ਤੋਂ ਪਹਿਲਾਂ ਕਦੇ ਕੋਈ ਐਡੀ ਵੱਡੀ ਕਿਸਾਨਾਂ ਦੀ ਇਸ ਇਸ਼ੂ ਤੇ ਕਾਨਫਰੰਸ ਨਾ ਹੋਈ ਹੋਵੇ, ਜਿਹੜੇ ਮੁੱਦੇ ਦੀ ਆਪਾਂ ਗੱਲ ਕਰ ਰਹੇ ਹਾਂ। ਚੰਡੀਗੜ੍ਹ ਦੇ ਵਿੱਚ ਕਾਨਫਰੰਸ ਦਾ ਹੋਣਾ ਉੱਤਰੀ ਭਾਰਤ ਦੇ ਇਸ ਖਿੱਤੇ ਦੇ ਵਿੱਚ, ਔਰ ਜਿੱਥੋਂ ਕਿਸਾਨਾਂ ਦੀ ਸ਼ਮੂਲੀਅਤ ਦਾ ਗੱਲ ਕਰਦੇ ਹਾਂ ਆਪਾਂ, ਨੈਸ਼ਨਲ ਲੈਵਲ ਦੀ ਗੱਲ ਕਰਦੇ ਹਾਂ, ਤਾਂ ਮੈਨੂੰ ਆਪ ਮੌਕਾ ਮਿਲਿਆ ਕਾਨਫਰੰਸ ਜਾਣ ਦਾ, ਦੇਖਣ ਦਾ। ਤੁਸੀਂ ਦੇਖੋ, ਕੇਰਲਾ ਤੋਂ, ਆਂਧਰਾ ਤੋਂ, ਮਹਾਰਾਸ਼ਟਰ ਤੋਂ, ਕਰਨਾਟਕਾ ਤੋਂ, ਇੱਦਾਂ ਹੀ ਜਿਹੜਾ ਹੈਗਾ ਦੇਸ਼ ਦੇ ਬਾਕੀ ਹਿੱਸਿਆਂ ਤੋਂ, ਹਿਮਾਚਲ ਤੋਂ, ਹਰਿਆਣਾ ਤੋਂ, ਗੁਜਰਾਤ ਤੋਂ, ਵੱਖ-ਵੱਖ ਸੂਬਿਆਂ ਤੋਂ ਤਕਰੀਬਨ 18 ਜਾਂ 19 ਸੂਬੇ ਸੀ ਜਿੱਥੋਂ ਦੀਆਂ ਕਿਸਾਨ ਜਥੇਬੰਦੀਆਂ ਤੇ ਉਹਨਾਂ ਦੇ ਆਗੂਆਂ ਨੇ ਪਾਰਟਿਸਪੇਟ ਕੀਤਾ ਕੱਲ੍ਹ ਦੀ ਜਿਹੜੀ ਕਿਸਾਨਾਂ ਦੀ ਕਾਨਫਰੰਸ ਸੀ। ਜੇ ਆਪਾਂ ਵੱਡੇ ਕੱਦਾਵਰ ਆਗੂਆਂ ਦੀ ਗੱਲ ਕਰੀਏ ਤਾਂ ਰਕੇਸ਼ ਟਿਕੈਤ ਜਿਹੜਾ ਹੈਗਾ ਉਸ ਕਾਨਫਰੰਸ 'ਚ ਹਾਜ਼ਰ ਸੀ। ਇਸੇ ਤਰੀਕੇ ਨਾਲ ਜਿਹੜਾ ਹੈਗਾ Jagjit Singh Dallewal ਉੱਥੇ ਪੰਜਾਬ ਦੇ ਕੱਦਾਵਰ ਆਗੂ ਆਪਾਂ ਸਾਰੇ ਜਾਣਦੇ ਹਾਂ। Sarvan singh pandher ਉੱਥੇ ਹਾਜ਼ਰ ਸੀ। ਪੰਜਾਬ ਦੇ ਹੋਰ ਕਈ ਅਹਿਮ ਆਗੂ ਉੱਥੇ ਪਹੁੰਚੇ ਹੋਏ ਸੀਗੇ ਜਿਹੜੇ ਖੇਤੀਬਾੜੀ ਨਾਲ, ਈਵਨ ਸੁਖਪਾਲ ਖਹਿਰਾ ਬੇਸ਼ੱਕ ਕਾਂਗਰਸ ਨਾਲ ਸੰਬੰਧ ਰੱਖਦੇ ਆ, ਪਰ ਕਿਸਾਨ ਸੈੱਲ ਦੇ ਆਗੂ ਹੈਗੇ ਆ, ਉਹ ਉੱਥੇ ਆਏ ਵੀ ਸੀ। ਕਈ ਮਹਿਲਾਵਾਂ ਜਿਹੜੀਆਂ ਹੈਗੀਆਂ ਕਿਸਾਨ ਆਗੂ ਆ, ਉਹ ਵੀ ਪਹੁੰਚੀਆਂ ਹੋਈਆਂ ਸੀ। ਮੁੱਦਾ ਇੱਕੋ ਹੀ ਸੀ। ਮੁੱਦਾ ਜਿਸ ਮੁੱਦੇ ਤੇ ਚਰਚਾ ਹੋਈ, ਆਪਾਂ ਉਸ ਮੁੱਦੇ ਤੇ ਆਈਏ, ਉਹ ਸੀ ਕਿ ਜਿਹੜੀ GM ਪਾਲਿਸੀ ਪਿਛਲੇ ਦਿਨਾਂ 'ਚ ਸੁਪਰੀਮ ਕੋਰਟ ਨੇ ਗੱਲ ਕਹੀ ਸੀ ਕਿ ਫਸਲਾਂ ਦੇ ਮਾਮਲੇ ਦੇ ਵਿੱਚ ਜਿਹੜੀ GM ਪਾਲਿਸੀ ਬਣਨੀ ਚਾਹੀਦੀ ਹੈ, ਉਹ ਕਿਸਾਨਾਂ ਦੀ ਸਹਿਮਤੀ ਨਾਲ ਬਣਨੀ ਚਾਹੀਦੀ ਹੈ। ਜਾਣੀ ਫਸਲਾਂ ਜਿਹੜੀਆਂ ਹੈਗੀਆਂ ਜੈਨੇਟਿਕ ਕਿਸ ਕਦਰ ਉਹਨਾਂ ਦੇ ਵਿੱਚ ਜਿਹੜੀ ਹੈਗੀ ਹੈ, ਜੇ ਜ਼ਹਿਰਾਂ ਦੀ ਗੱਲ ਆਉਂਦੀ ਹੈ, ਉਹਦੇ 'ਚ ਜਿਹੜਾ ਹੈਗਾ ਸਿਹਤ ਨਾਲ ਖਿਲਵਾੜ ਦੀ ਗੱਲ ਆਉਂਦੀ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਵੀ ਹੈ ਕਿ ਵੀ ਉਹਦੇ ਕਈ ਤਰ੍ਹਾਂ ਦੀਆਂ ਜਿਹੜੀਆਂ ਕੰਪਨੀਆਂ ਦੀਆਂ ਕੰਡੀਸ਼ਨਸ, ਸ਼ਰਤਾਂ ਉਹਨਾਂ 'ਚ ਆਉਂਦੀਆਂ ਕਿ ਜਿਹੜਾ ਬੀਜ ਹੈ, ਉਹ ਬੀਜ ਇੱਕ ਵਾਰੀ ਕਿਸਾਨ ਲਏਗਾ ਤਾਂ ਦੁਬਾਰਾ ਕੰਪਨੀ ਕੋਲੋਂ ਹੀ ਲੈਣਾ ਪਏਗਾ ਤੇ ਉਹ ਬੀਜ ਜਿਹੜਾ ਹੈਗਾ ਕਿਸਾਨ ਆਪ ਪੈਦਾ ਨਹੀਂ ਕਰ ਸਕਦਾ ਤੇ ਨਾ ਰੱਖ ਸਕਦਾ, ਨਾ ਕਿਸੇ ਦੇ ਇੱਧਰੋਂ ਉੱਧਰੋਂ ਉਧਾਰ ਲੈ ਸਕਦਾ। ਜੇ ਕੋਈ ਉਧਾਰ ਵੀ ਲਏਗਾ ਤਾਂ ਚੋਰੀ ਦਾ ਕੇਸ ਵੀ ਬਣ ਸਕਦਾ ਉਹਦੇ ਉੱਪਰ ਤੇ ਕੰਪਨੀ ਉਹਦੇ ਤੇ ਕੇਸ ਚਲਾਏਗੀ। ਕਾਫੀ ਸਖਤ ਸ਼ਰਤਾਂ ਹੈਗੀਆਂ। ਤੇ ਸਭ ਤੋਂ ਵੱਡਾ ਘਾਟਾ ਇਹ ਵੀ ਹੈ ਕਿ ਜਿਹੜੇ ਸਾਡੀਆਂ ਆਪਣੇ ਸਥਾਨਕ ਜਿਹੜੇ ਹੈਗੇ ਬੀਜ ਹੈਗੇ ਆ, ਦੇਸੀ ਬੀਜ ਆਪਾਂ ਉਹਨਾਂ ਨੂੰ ਕਹਿੰਦੇ ਨੇ, ਵੱਖ-ਵੱਖ ਕਿਸਮਾਂ ਕਪਾਹ ਦੀਆਂ, ਸਰੋਂ ਦੀਆਂ, ਦੂਜੀਆਂ ਕਿਸਮਾਂ ਹੈਗੀਆਂ, ਉਹਨਾਂ ਦਾ ਇਹਨਾਂ ਬੀਜਾਂ ਦੇ ਨਾਲ ਹੌਲੀ ਹੌਲੀ ਜਿਹੜਾ ਹੈਗਾ ਸਫਾਇਆ ਹੋ ਜਾਏਗਾ। ਸੋ ਬਹੁਤ ਸਾਰੇ ਖਦਸ਼ੇ, ਜਿਨ੍ਹਾਂ ਖਦਸ਼ਿਆਂ ਨੂੰ ਲੈ ਕੇ ਉਹਦੇ ਤੇ ਸਾਰੇ ਇਸ਼ੂ ਤੇ ਡਿਸਕਸ਼ਨ ਕੀਤੀ ਗਈ।
ਇਸ ਦਾ ਇੱਕ ਅਹਿਮ ਪਹਿਲੂ ਇਹ ਵੀ, ਸਭ ਤੋਂ ਵੱਡਾ ਅਹਿਮ ਪਹਿਲੂ ਇਹ ਵੀ ਸੀ ਕਿ ਜਿਹੜੇ ਕੌਮੀ ਪੱਧਰ ਦੇ ਖੇਤੀ ਮਾਮਲਿਆਂ ਦੇ, ਆਰਥਿਕ ਮਾਮਲਿਆਂ ਦੇ, ਖੇਤੀ ਨਾਲ ਜੁੜੇ ਜਿਹੜੇ ਮੁੱਦੇ ਹੈਗੇ ਆ, ਮਾਹਰ ਹੈਗੇ ਆ, ਡਾਕਟਰ ਦਵਿੰਦਰ ਸ਼ਰਮਾ ਉਹਨਾਂ ਵੱਲੋਂ ਇਸ ਕਾਨਫਰੰਸ ਦਾ ਸੱਦਾ ਦਿੱਤਾ ਗਿਆ ਸੀ।
ਜੀ,
ਯਾਨੀ ਕਿਸੇ ਵੀ ਇੱਕ ਕਿਸਾਨ ਜਥੇਬੰਦੀ, ਚਾਹੇ ਸੰਯੁਕਤ ਕਿਸਾਨ ਮੋਰਚਾ ਹੈ, ਚਾਹੇ ਉਹ ਰਾਜਸੀ ਹੈ, ਚਾਹੇ ਗੈਰ ਰਾਜਸੀ ਹੈ, ਉਹਨਾਂ ਵੱਲੋਂ ਜਾਂ ਕਿਸੇ ਕਿਸਾਨ ਜਥੇਬੰਦੀ ਵੱਲੋਂ ਸੱਦਾ ਨਹੀਂ ਸੀ, ਵਿਅਕਤੀਗਤ ਤੌਰ ਤੇ ਡਾਕਟਰ ਦਵਿੰਦਰ ਸ਼ਰਮਾ ਵੱਲੋਂ ਸੱਦਾ ਦਿੱਤਾ ਗਿਆ। ਮੈਂ ਬੀਇੰਗ ਏ ਜਰਨਲਿਸਟ ਆਪਣੇ ਪ੍ਰੋਫੈਸ਼ਨਲ ਕੈਰੀਅਰ 'ਚ ਮੈਂ ਪਹਿਲੀ ਐਡੀ ਵੱਡੀ ਘਟਨਾ ਦੇਖੀ ਹੈ ਕਿ ਇੱਕ ਖੇਤੀ ਮਾਹਰ ਵੱਲੋਂ ਸੱਦਾ ਦਿੱਤਾ ਗਿਆ ਹੋਵੇ ਤੇ 18 ਸੂਬਿਆਂ ਦੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਆਗੂ ਉਹਦੇ 'ਚ ਆਏ ਹੋਣ ਔਰ ਦਿਨ ਭਰ ਬਹਿਸ ਹੋਈ ਹੋਵੇ। ਇਸ ਤੋਂ ਇਹ ਵੀ ਲੱਗਦਾ ਹੈ ਕਿ ਕਿਸਾਨੀ ਦੇ ਅੰਦਰ ਕਿਸ ਕਦਰ ਜਿਹੜੀ ਬੇਚੈਨੀ ਹੈ, ਉਪਰਾਮਤਾ ਹੈਗੀ ਹੈ, ਜਦੋਂ ਇਹਨਾਂ ਮੁੱਦਿਆਂ ਤੇ ਸੁਣਦੇ ਆ ਕਿ ਕਿਸ ਤਰ੍ਹਾਂ ਕਿਸਾਨਾਂ ਨੂੰ ਖੇਤੀ ਤੋਂ ਬਾਹਰ ਕੀਤਾ ਜਾ ਰਿਹਾ ਹੈ, ਪਾਸੇ ਕੀਤਾ ਜਾ ਰਿਹਾ ਹੈ, ਕਾਨੂੰਨ ਜਿਹੜੇ ਸਖਤ ਕਿਸਮ ਦੇ ਆ ਰਹੇ, ਬਹੁਕੌਮੀ ਕੰਪਨੀਆਂ ਆਪਣੇ ਹੱਥਕੰਡੇ ਬੀਜਾਂ ਦੇ ਉੱਤੇ, ਜ਼ਮੀਨਾਂ ਦੇ ਉੱਤੇ ਕਬਜ਼ੇ ਕਰ ਰਹੀਆਂ। ਉਹ ਸਾਰੇ ਮੁੱਦਿਆਂ ਨੂੰ ਲੈ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਡਾਕਟਰ ਦਵਿੰਦਰ ਸ਼ਰਮਾ ਦਾ ਸੱਦਾ ਤੇ 18 ਤੇ 20 ਕੌਮੀ ਪੱਧਰ ਦੇ ਜਿਹੜੇ ਜਥੇਬੰਦੀਆਂ ਸੂਬਿਆਂ ਨਾਲ ਸੰਬੰਧਿਤ ਸੀ ਉਹਨਾਂ ਦੀ ਪਾਰਟਿਸਪੇਸ਼ਨ, ਔਰ ਉਹਨਾਂ ਨੇ ਸਾਰਿਆਂ ਨੇ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਇੱਕੋ ਗੱਲ ਕਹੀ। ਹਾਲਾਂਕਿ ਇਹ ਜਿਹੀਆਂ ਕਾਨਫਰੰਸਾਂ 'ਚ ਕਈ ਵਾਰੀ ਮਤਭੇਦ ਹੁੰਦੇ ਆ, ਕੋਈ ਇੱਕ ਰਾਏ ਹੁੰਦੀ ਹੈ, ਕੋਈ ਦੂਜੀ ਰਾਏ ਹੁੰਦੀ ਹੈ, ਰਾਵਾਂ ਜ਼ਰੂਰ ਸਭ ਨੇ ਦਿੱਤੀਆਂ, ਪਰ ਸਹਿਮਤੀ ਸਭ ਦੀ ਇਸ ਗੱਲ ਤੇ ਬਣੀ ਕਿ ਵੀ ਨੋ ਟੂ GM, ਵੀ ਕਿਸੇ ਨੂੰ ਵੀ ਇਸ ਗੱਲ ਦੇ ਉੱਤੇ ਸਹਿਮਤੀ ਨਹੀਂ ਹੈ ਕਿ GM policy ਇਸ ਦੇਸ਼ ਦੇ ਵਿੱਚ ਨਾ ਲੋੜ ਹੈ ਤੇ ਨਾ ਬਣਨੀ ਚਾਹੀਦੀ ਹੈ ਖਾਸ ਤੌਰ ਤੇ ਨਵਦੀਪ, ਆਪਾਂ ਜਦੋਂ ਬਠਿੰਡਾ ਦੀ ਗੱਲ ਕਰਦੇ ਹਾਂ, ਕਾਟਨ ਦੀ ਗੱਲ ਕਰਦੇ ਹਾਂ, ਮਾਲਵਾ ਬੈਲਟ ਦੀ, ਤੁਸੀਂ ਆਪ ਉਸ ਬੈਲਟ ਨਾਲ ਸੰਬੰਧਿਤ ਹੋ, ਉੱਥੇ BT cotton ਜਿਹੜੀ ਹੈਗੀ ਇੱਕ ਉਹ ਫੇਲ ਹੋਈ, BT cotton 2 fail ਹੋਈ, ਹੁਣ BT cotton ਜਿਹੜੀ ਹੈਗੀ 3 ਲਿਆਂਦੀ ਜਾ ਰਹੀ ਹੈ।
ਜੀ।
ਉਹ ਕਹਿੰਦੇ ਵੀ ਜਦੋਂ ਇਹ ਕਿਸਮਾਂ ਜਿਹੜੀਆਂ ਹੈਗਾ ਇਸ ਤਰ੍ਹਾਂ ਫੇਲ ਹੋ ਰਹੀਆਂ ਤਾਂ ਫਿਰ ਗਰੰਟੀ ਕੀ ਹੈ ਇਸ ਗੱਲ ਦੀ ਕਿ ਤੁਸੀਂ ਜਿਹੜਾ ਹੈਗਾ GM policy ਨਵੀਂ ਲੈ ਕੇ ਆਉਂਗੇ ਤਾਂ ਖੇਤੀ ਦੇ ਵਿੱਚ ਕਿਵੇਂ ਸਾਵਾਂ ਪਾਣਾ, ਕਿਵੇਂ ਸਥਿਰਤਾ ਆ ਸਕਦੀ ਹੈ। ਇੱਕ ਕੱਲ੍ਹ ਜਿਹੜਾ ਬੜਾ ਇੱਕ ਸਮਝਣ ਦਾ ਮੌਕਾ ਇਹ ਵੀ ਸੀ, ਇਹ ਵੀ ਪਤਾ ਲੱਗਦਾ ਸੀ ਉਹਨਾਂ ਦੀ ਗੱਲਬਾਤ ਤੋਂ ਕਿ ਪੈਦਾਵਾਰ ਦੇ ਵਾਧੇ ਦਾ ਬਹੁਤ ਰੌਲਾ ਪੈਂਦਾ ਹੈ ਕਿ ਪੈਦਾਵਾਰ ਵਧਣੀ ਚਾਹੀਦੀ ਹੈ, ਪੈਦਾਵਾਰ ਵਧਣੀ ਚਾਹੀਦੀ ਹੈ। ਕਿਸਾਨਾਂ ਦੀ ਇਹ ਰਾਏ ਸੀ ਕਿ ਇਹਦੇ 'ਚ ਪੰਜਾਬ ਤੋਂ ਵੱਡੀ ਐਗਜ਼ਾਮਪਲ ਕਿਹੜੀ ਸੂਬਾ ਹੋਰ ਹੋ ਸਕਦਾ ਹੈ। ਕਿ ਦੇਖੋ ਗ੍ਰੀਨ ਰੈਵੋਲੂਸ਼ਨ ਪੰਜਾਬ ਨੇ, ਹਰਾ ਇਨਕਲਾਬ ਜਿਹਨੂੰ ਆਪਾਂ ਕਹਿੰਦੇ ਹਾਂ ਪੰਜਾਬੀ 'ਚ, ਹਰਾ ਇਨਕਲਾਬ ਲਿਆਂਦਾ। ਹਰਾ ਇਨਕਲਾਬ ਲਿਆਉਣ ਤੋਂ ਬਾਅਦ ਜਿੰਨੀਆਂ ਖੁਦਕਸ਼ੀਆਂ ਪੰਜਾਬ 'ਚ ਹੋਈਆਂ, ਉਸ ਤੋਂ ਪਹਿਲੀਆਂ ਇੰਨੀਆਂ ਖੁਦਕਸ਼ੀਆਂ ਨਹੀਂ ਸੀ। ਸੋ ਪੈਦਾਵਾਰ ਜ਼ਰੂਰ ਵਧੀ ਹੈ, ਪਰ ਪੈਦਾਵਾਰ ਵਧਣ ਦੇ ਨਾਲ ਕਿਸਾਨ ਦੀ ਜਿਹੜੀ ਆਮਦਨ ਹੈ ਉਹ ਘਟਦੀ ਗਈ, ਖਰਚੇ ਵੱਧਦੇ ਗਏ। ਉਹ ਕਹਿੰਦੇ ਹੁਣ ਸਪਰੇਆਂ ਤੇ ਹੋਰ ਇੰਨਾ ਕੁਝ ਮਾਰਕੀਟ ਦੇ ਵਿੱਚ ਆ ਗਿਆ ਹੈ ਕਿ ਸਾਰੀਆਂ ਕੰਪਨੀਆਂ ਜਿਸ ਤਰ੍ਹਾਂ ਸਪਰੇਆਂ ਨੂੰ ਤਿਆਰ ਕਰ ਰਹੀਆਂ, ਜਾਣੀ ਉੱਥੇ ਐਗਜ਼ਾਮਪਲ ਜਿਹੜੀ ਹੈਗੀ ਦਰਸ਼ਕਾਂ ਦੇ ਲਈ ਵੀ ਸਮਝਣ ਵਾਲੀ ਗੱਲ ਹੈ ਕਿ ਇਹੋ ਜਿਹਾ ਪੌਦਾ ਉਹਨਾਂ ਨੇ GM policy ਦੇ ਰਾਹੀਂ ਤਿਆਰ ਕੀਤਾ ਕਿ ਜੇ ਆਪਾਂ ਸਪਰੇਅ ਕਰਾਂਗੇ ਉਹਦੇ ਤੇ ਤਾਂ ਉਹਦੇ ਨਾਲ ਘਾਹ ਬੂਟੇ ਤੇ ਹੋਰ ਉਹ ਤਾਂ ਮਰ ਜਾਣਗੇ, ਪੌਦਾ ਨਹੀਂ ਮਰੇਗਾ। ਉਹ ਕਹਿੰਦੇ ਪੌਦਾ ਇਸ ਕਰਕੇ ਨਹੀਂ ਮਰੇਗਾ ਕਿ ਪੌਦੇ ਦੇ ਅੰਦਰ ਪਹਿਲਾਂ ਹੀ ਉਸ ਦੀ ਜ਼ਹਿਰ ਦੀ ਜਿਹੜੀ ਸਮਰੱਥਾ ਟਾਕਰੇ ਦੀ, ਉਹਦੇ 'ਚ ਇਦਾਂ ਦੇ ਜੀਨਸ ਹੈਗੇ ਆ ਕਿ ਉਹ ਜਿਹੜੀ ਸਪਰੇਅ ਆ ਉਹਦਾ ਟਾਕਰਾ ਕਰ ਸਕਦਾ। ਹੁਣ ਜਿਹਦੇ ਪੌਦੇ ਦੇ ਅੰਦਰ ਪਹਿਲਾਂ ਹੀ ਇਦਾਂ ਦੀ ਜ਼ਹਿਰ ਹੈਗੀ ਹੈ, ਤਾਂ ਅੰਦਾਜ਼ਾ ਲਗਾਓ ਕਿ ਉਹਦੀ ਜਿਹੜੀ ਪੈਦਾਵਾਰ ਹੋਏਗੀ, ਜਿਹੜੀ ਆਪਾਂ ਖਾਵਾਂਗੇ, ਉਹਦੇ ਕੀ ਨਤੀਜੇ ਆਉਣਗੇ। ਸੋ ਮਾਮਲਾ ਇਹ ਉੱਠਿਆ ਸੁਪਰੀਮ ਕੋਰਟ ਤੋਂ। ਸੁਪਰੀਮ ਕੋਰਟ ਨੇ ਪਿਛਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਨੂੰ ਕਿਹਾ ਕਿ GM ਪਾਲਿਸੀ ਤੋਂ ਬਗੈਰ ਜਿਹੜੀ ਹੈਗੀ ਇਹ ਨੀਤੀ ਲਾਗੂ ਨਾ ਕੀਤੀ ਜਾਵੇ, ਕਿਉਂਕਿ ਸਰਸੋਂ ਦੇ ਮਾਮਲੇ 'ਚ ਲੈ ਕੇ ਕਾਫੀ ਕੁਝ ਆ ਰਿਹਾ ਹੈ। BT cotton ਦਾ ਆਪਾਂ ਤਜਰਬਾ ਦੱਸ ਹੀ ਰਹੇ ਹਾਂ। ਪਹਿਲਾਂ ਜਿਹੜੇ ਬੈਂਗਨ ਹੈ ਉਹਨਾਂ ਦੇ ਮਾਮਲੇ 'ਚ ਵੀ ਜਿਹੜਾ ਹੈਗਾ GM ਪਾਲਿਸੀ ਦੇ ਇਸ਼ੂ 'ਤੇ ਰੌਲਾ ਰੱਪਾ ਬੜਾ ਪੈਂਦਾ ਰਿਹਾ। ਸੋ ਸੁਪਰੀਮ ਕੋਰਟ ਨੇ ਕਿਹਾ ਕਿ ਇਹਦੇ ਬਾਰੇ ਉੱਥੇ, ਕਿਉਂਕਿ ਰਿਟਾਂ ਦਾਖਲ ਹੈ ਕਈ ਤਰ੍ਹਾਂ ਦੀਆਂ, ਕੋਈ ਹੱਕ 'ਚ ਹੈ, ਕੋਈ ਖਿਲਾਫ ਹੈ, ਉਹਨਾਂ ਨੇ ਕਿਹਾ ਕਿ ਕਿਸਾਨਾਂ ਨਾਲ ਸਲਾਹ ਕਰਕੇ ਇਹਦੇ ਤੇ ਕੋਈ ਪਾਲਿਸੀ ਬਣਾਏ ਕਿ ਵੀ GM ਪਾਲਿਸੀ ਹੋਣੀ ਚਾਹੀਦੀ ਹੈ ਤੇ ਹੋਣੀ ਚਾਹੀਦੀ ਹੈ ਕਿਹੋ ਜਿਹੀ ਹੋਣੀ ਚਾਹੀਦੀ ਹੈ ਜਿਹਦੇ 'ਚ ਕਿਸਾਨਾਂ ਦੀ ਵੀ ਸੁਰੱਖਿਆ ਹੋਵੇ ਔਰ ਜਿਹੜੇ ਉਪਭੋਗੀ ਹੈ ਉਹਨਾਂ ਦੀ ਵੀ ਸੁਰੱਖਿਆ ਰਹੇ। ਉਸ ਮਾਮਲੇ ਨੂੰ ਲੈ ਕੇ ਕੱਲ੍ਹ ਕੌਮੀ ਪੱਧਰ ਦੀ ਵੱਡੀ ਚੰਡੀਗੜ੍ਹ ਦੇ ਵਿੱਚ ਕਾਨਫਰੰਸ ਸੀ, ਜਿਹਦੇ 'ਚ ਕਿਸਾਨਾਂ ਨੇ GM ਪਾਲਿਸੀ ਨੀਤੀ ਹੈ ਕਿ ਨਹੀਂ, ਇਹ ਸਾਨੂੰ ਪ੍ਰਵਾਨ ਨਹੀਂ ਹੈ, ਸਰਬਸੰਮਤੀ ਸੀ। ਇੱਕ ਉਸ ਜਿਹੜੀ ਕਾਨਫਰੰਸ ਦਾ ਅਹਿਮ ਪਹਿਲੂ ਇਹ ਵੀ ਹੈ, ਦੇਖੋ ਕਿਸਾਨਾਂ ਜੇ ਆਪਾਂ ਜਥੇਬੰਦੀਆਂ ਦੀ ਗੱਲ ਕਰਦੇ ਹਾਂ, ਉਹਨਾਂ 'ਚ ਕਈਆਂ ਦੇ ਆਪਸ ਵਿੱਚ ਮਤਭੇਦ ਨੇ। ਇੱਕ ਸੰਯੁਕਤ ਕਿਸਾਨ ਮੋਰਚਾ ਰਾਜਸੀ ਹੈ, ਇੱਕ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਸੀ ਹੈ। ਦੋਨਾਂ ਦੀ ਆਪਸ ਵਿੱਚ ਇਸ ਵੇਲੇ ਸੁਰ ਨਹੀਂ ਮਿਲਦੀ ਉਹਨਾਂ ਦੇ ਆਪਣੇ ਪਰ। ਹਾਲਾਂਕਿ ਮੁੱਦੇ ਸਾਰੇ ਕਿਸਾਨੀ ਦੇ ਆ ਜਿਹੜੇ ਲੜੇ ਜਾ ਰਹੇ ਆ, ਪਰ ਉਹ ਇੱਕ ਤਰੀਕੇ ਨਾਲ ਸੋਚਦੇ ਆ, ਦੂਜੇ ਦੂਜੇ ਤਰੀਕੇ ਨਾਲ ਸੋਚਦੇ ਆ। ਪਰ ਜਿਹੜਾ ਡਾਕਟਰ ਦਵਿੰਦਰ ਸ਼ਰਮਾ ਦਾ ਸੱਦਾ ਸੀ, ਜਾਣੀ ਉਹਦੇ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਸੀ ਤੇ ਰਾਜਸੀ ਦੋਨੇ ਆਗੂ ਆਏ ਸੀ, ਕੌਮੀ ਪੱਧਰ ਦੇ ਆਗੂ ਆਏ ਸੀ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਵੱਖ-ਵੱਖ ਸੂਬਿਆਂ ਦੇ ਆਗੂ ਆਏ ਸੀ। ਸੋ ਇਹ ਵੀ ਕਿਹਾ ਜਾ ਸਕਦਾ ਹੈ ਕਿ ਜਿਹੜਾ ਤਿੰਨੇ ਖੇਤੀ ਕਾਨੂੰਨ ਰੱਦ ਹੋਏ, ਤਿੰਨੇ ਖੇਤੀ ਕਾਨੂੰਨ ਰੱਦ ਹੋਣ ਵੇਲੇ ਜਿਹੜਾ ਅੰਦੋਲਨ ਲੜਿਆ ਗਿਆ ਦਿੱਲੀ, ਉਸ ਤੋਂ ਬਾਅਦ ਸਮੂਹਕ ਤੌਰ ਤੇ ਜੇ ਕਿਸਾਨਾਂ ਦਾ ਸਾਂਝੇ ਤੌਰ ਤੇ ਇੱਕ ਰਾਏ ਬਣੀ, ਇਕੱਠ ਹੋਇਆ, ਤਾਂ ਕੱਲ੍ਹ ਉਹ ਚੰਡੀਗੜ੍ਹ ਦਾ ਇਕੱਠ ਸੀ, ਜਿੱਥੇ ਕਿਸਾਨਾਂ ਨੇ ਸੁਨੇਹਾ ਦਿੱਤਾ ਕਿ ਸਾਨੂੰ ਇਹ ਪਾਲਿਸੀ ਪ੍ਰਵਾਨ ਨਹੀਂ ਹੋਏਗੀ ਜੇ ਬਣੇਗੀ ਤਾਂ।